ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ, Chardikala Diary Farm ਦਾ ਸਵਾਗਤ ਹੈ ਜੀ ਵੀਰ ਜੀ ਤੁਹਾਡਾ। ਅੱਜ ਦੀ ਵੀਡੀਓ 'ਚ ਵੀਰ ਜੀ ਆਪਾਂ ਤੁਹਾਨੂੰ ਵਿਖਾਉਣੀਆਂ ਵਾ ਦੋ ਖੂਬਸੂਰਤ ਤਾਜ਼ੀਆਂ ਬਿਲਕੁਲ ਸੂਈਆਂ ਸੂਈਆਂ ਝੋਟੀਆਂ। ਤੇ ਸਭ ਤੋਂ ਪਹਿਲਾਂ ਵੀਰ ਜੀ ਐਡਰੈਸ ਨੋਟ ਕਰ ਲਓ। ਨਾਮ ਹੈਗਾ ਵੀਰ ਜੀ ਜਸਕਰਨ ਸਿੰਘ, ਪਿੰਡ ਮਹਿਮਦਪੁਰਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਲਾਗੇ ਲੋਪੋਕੇ ਚੋਗਾਵਾਂ। ਤੇ ਫੋਨ ਨੰਬਰ ਵੀਰ ਜੀ 9592800635। ਤੇ ਬਾਕੀ ਵੀਰਾਂ ਭਰਾਵਾਂ ਅੱਗੇ ਸਾਰਿਆਂ ਅੱਗੇ ਬੇਨਤੀ ਹੈ ਵੀ ਸਾਡੇ Chardikala Diary Farm ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ, ਤਾਂ ਜੋ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਹਰ ਤੱਕ ਪਹੁੰਚ ਸਕੇ। ਤੇ ਵਿਖਾਉਣੇ ਆ ਵੀਰ ਜੀ ਤੁਹਾਨੂੰ ਆ ਨੀਲੀ ਰਾਵੀ ਦੀ ਝੋਟੀ। ਇਹ ਵੀਰ ਜੀ ਦੂਜਾ ਸੂਆ ਝੋਟੀ ਸੂਈ ਜੇ, ਅੱਜ ਬਿਲਕੁਲ ਸੂਈ ਜੇ ਝੋਟੀ। ਤੇ ਜੇਰ ਜਾਰ ਝੋਟੀ ਨੇ ਪਾਈ ਤੇ ਆਪਾਂ ਝੋਟੀ ਲੱਦ ਕੇ ਲਿਆਂਦੀ ਜੀ ਹੁਣ ਜੇ। ਤੇ ਥਣਾਂ ਦਾ ਸਾਈਜ਼ ਤੇ ਗੈਪ ਬਹੁਤ ਵਧੀਆ ਵਾ। ਮਗਰ ਵੀਰ ਜੀ ਨੀਲੀ ਰਾਵੀ ਦੀ ਕੱਟੀ ਜੇ। ਝੋਟੀ ਫੇਰ ਬਿਲਕੁਲ ਪਿਓਰ ਨੀਲੀ ਰਾਵੀ ਦੀ ਆ, ਮਗਰ ਕੱਟੀ ਵੀ ਨੀਲੀ ਰਾਵੀ ਦੀ ਹੈ। ਤੇ ਥੱਲਿਓਂ ਬਹੁਤ ਖੂਬਸੂਰਤ ਝੋਟੀ ਤਿਆਰ ਹੋਈ ਆ। ਆਹ ਦੇਖੋ, ਦੇਖੋ, ਪੰਡਾਂ ਪਾਈਆਂ ਕਰਮਾਂ ਵਾਲੀ ਨੇ। ਥਣਾਂ ਦਾ ਸਾਈਜ਼ ਤੇ ਗੈਪ ਬਹੁਤ ਸ਼ਾਨਦਾਰ ਆ। ਬਾਕੀ ਸਾਂਭੀ ਵੀਰ ਭਰਾ ਨੇ ਕਿਸੇ ਚੰਗੀ ਤਰ੍ਹਾਂ ਆ। ਖੋਲ ਕੇ ਵਿਖਾਉਣੀ ਝੋਟੀ ਤੁਹਾਨੂੰ। ਕਰੋ ਵੀਰ ਜੀ ਫੇਸ ਕੁਆਲਿਟੀ ਚੈੱਕ। ਤੇ ਤਾਜੀ ਸੂਣ ਕਰਕੇ ਥੋੜੀ ਡਰਦੀ ਹੈ ਝੋਟੀ। ਇੱਕ ਹੀ ਮਗਰੋਂ ਮਾੜੀ ਜਿਹੀ। ਤੇ ਝੋਟੀ ਵੀ ਬਹੁਤ ਖੂਬਸੂਰਤ ਤਿਆਰ ਹੋਈ। ਇਹਨੇ ਪਹਿਲਣ ਨੇ ਝੋਟੀ ਨੇ ਦੁੱਧ ਕੋਈ 10-11 ਕਿਲੋ ਪਹਿਲਣ ਨੇ ਕੱਢਿਆ ਜੀ। ਝੋਟੀ ਤਿਆਰ ਹੋਈ ਆ। ਬਾਕੀ ਵੀਰ ਭਰਾ ਨੂੰ ਲੈਣ ਨੂੰ ਡਬਲ ਫਾਇਦਾ ਆ। ਕੱਟੀ ਵੀ ਪਿਓਰ ਨੀਲੀ ਦੀ ਝੋਟੀ ਦਿੱਤੀ ਆ। ਚੋਣ ਚਵਾ ਵੀਰ ਜੀ ਐ ਬਿਲਕੁਲ ਵਧੀਆ, ਚਾਰੇ ਥਣ ਇੱਕੋ ਜਿਹੇ ਬਰਾਬਰ ਹੀ ਕੱਢੇ ਆ। ਤੇ ਮੁੱਲ ਕਰਨ ਨੂੰ ਵੀਰ ਜੀ ਝੋਟੀ ਦਾ ਮੁੱਲ ਭਾਵੇਂ ਲੱਖੋਂ ਵੀ ਬਾਹਰ ਕਰ ਲਈਏ, ਪਰ ਆਪਾਂ ਜਾਇਜ਼ ਹੀ ਕਰਾਂਗੇ, ਜਾਇਜ਼ ਕਰਕੇ ਦੇ ਹੀ ਦੇਣੀ, ਬਿਲਕੁਲ ਹਾਂ ਨਾ ਵਾਲਾ ਮੁੱਲ ਪਾਵਾਂਗੇ। ਤੇ ਵੀਰ ਜੀ ਭਾਵੇਂ 95 ਦੀ ਮੁੱਲ ਕਰ ਲਈਏ, ਇਹਦਾ ਲੱਖ ਕਰ ਲਈਏ, ਇਹ ਝੋਟੀ 92,000 ਦੀ ਝੋਟੀ ਹਾਂ ਨਾ ਆਪਾਂ ਦੇ ਦਾਂਗੇ। ਹਾਂਜੀ, ਬਾਕੀ ਦੂਜੇ ਨੰਬਰ ਤੇ ਆ ਗਈ ਇਹ ਵੀਰ ਜੀ, ਇਹ ਵੀ ਕੱਲ੍ਹ ਦੀ ਸੂਈ ਜੇ, ਇਹਨੂੰ 2 ਦਿਨ ਹੋਏ ਮੈਂਹ ਸੂਈ ਨੂੰ, ਬਿਲਕੁਲ ਤਾਜ਼ਾ ਬੱਚਾ ਇਹ ਥੱਲੇ ਵੀ। ਇਹ ਵੀ ਚੰਗੀ ਥੱਲਿਓਂ ਤਿਆਰ ਜੇ। ਤੇ ਇਹ ਥੱਲੇ ਵੀ 8-9 ਕਿਲੋ ਬੋਲਾ ਹੋਊਗਾ ਇਹ ਥੱਲੇ। ਮੈਂ 13-14 ਕਿਲੋ ਵਾਲੀ, ਘਰ ਵਾਲੇ ਦੂਜਾ ਸੂਆ ਦੱਸਦੇ ਸੀ, ਕੋਈ ਵੇਖ ਲੈ, ਦੂਜਾ ਵੇਖ ਲੈ, ਤੀਜਾ ਵੇਖ ਲੈ, ਨਾਲੇ ਹਿਸਾਬ ਕਿਤਾਬ ਮੱਝ ਤੋਂ। ਤੇ ਦੁੱਧ ਵੀਰ ਜੀ ਇਹ ਵੀ 13-14 ਕਿਲੋ ਵਾਲੀ ਮੈਂਹ ਜੇ, ਕੋਈ ਵੀਰ ਭਰਾ ਸੇਵਾ ਕਰੂ ਤਾਂ 13-14 ਕਿਲੋ ਦੁੱਧ ਚੋ ਸਕਦਾ ਹੈ। ਤੇ ਅਜੇ 8-9 ਕਿਲੋ ਮੈਂਹ ਥੱਲੇ ਬੋਲੀ ਹੋਊਗੀ। ਕੁਆਲਿਟੀ ਚੈੱਕ ਕਰੋ।
ਇਹਦਾ ਵੀਰ ਜੀ ਮੁੱਲ ਦੀ ਗੱਲ ਕਰੀਏ ਤਾਂ ਮੁੱਲ 85,000 ਰੁਪਈਆ। ਇਹ ਹਾਂ ਨਾ ਵੀਰ ਜੀ, ਹਾਂ ਨਾ ਜਿਹੜੀ 80,000 ਦੀ ਮੈਂ ਦੇ ਦਾਂਗਾ, ਬਿਲਕੁਲ ਜਾਇਜ਼ ਮੁੱਲ। ਬਾਕੀ ਕੋਈ ਵੀਰ ਭਰਾ ਜਿਹਨੇ ਲੈਣੀ ਆ ਫੋਨ ਕਰੇ, ਮਾਣ ਤਾਨ ਕਰਾਂਗੇ ਵੀਰ ਦਾ ਮੌਕੇ ਤੇ ਆਣ ਕੇ। ਇੱਥੇ ਆਣ ਕੇ ਜਿਹੜਾ ਇੱਥੇ ਨਹੀਂ ਆ ਸਕਦਾ, ਵੀਡੀਓ ਕਾਲ ਤੇ ਆਪਣੀ ਚਵਾ ਕੇ ਦੋ ਟਾਈਮ ਤਿੰਨ ਟਾਈਮ ਤਸੱਲੀ ਕਰਕੇ ਮੱਝ ਲੈ ਕੇ ਜਾਵੇ। ਬਾਕੀ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਵੀਰਾਂ ਸਾਰਿਆਂ ਦਾ।